ਮਹਾਰਾਜ ਕਹਿੰਦੇ, ਆਪ ਸਾਜੇ ਥਾਪ ਵੇਖੈ ਤਿਸੈ ਭਾਣਾ ਭਾਇਆ, ਸਾਜਨ ਰਾਂਗ ਰੰਗੀਲੜੇ ਰੰਗ ਲਾਲ ਬਣਾਇਆ। ਸਾਰੀ ਖੇਡ ਤੂੰ ਆਪ ਚਲਾਉਣਾ ਹੈ, ਤੇਰੇ ਹੁਕਮ ਦੇ ਵਿੱਚ ਲੋਕ ਕਰਮ ਕਰਦੇ ਨੇ। ਪਰ ਮਹਾਰਾਜ ਤੇਰਾ ਭਾਣਾ ਬੜਾ ਕਠਨ ਹੈ, ਸੁੱਖ ਦੁੱਖ ਵਿੱਚ ਸਮ ਰਹਿਣਾ ਬੜਾ ਮੁਸ਼ਕਲ ਹੈ। ਉਹੀ ਰਹਿ ਪਾਏ ਜਿਨ੍ਹਾਂ ਦੇ ਅੰਦਰ ਰੰਗ ਲੱਗਾ ਹੈ ਤੇਰਾ, ਪ੍ਰੇਮ ਹੈ ਤੇਰਾ, ਉਹ ਨਹੀਂ ਗਿਲਾ ਕਰਦੇ, ਚਾਹੇ ਦੁੱਖ ਹੈ ਚਾਹੇ ਸੁੱਖ ਹੈ, ਉਹ ਸਦਾ ਤੇਰਾ ਸ਼ੁਕਰ ਮਨਾਉਂਦੇ ਨੇ। ਚਲੋ ਛੋਟਿਆਂ ਮੋਟਿਆਂ ਦੀਆਂ ਗੱਲਾਂ ਕੀ ਕਰਨੀਆਂ, ਆਪਾਂ ਜਿਹੜੇ ਧਰਮਾਂ ਵਿੱਚ ਬੜੇ ਬੜੇ ਰਹਿਬਰ ਹੋਏ ਨੇ ਨਾ, ਉਹਨਾਂ ਦੀ ਬਾਤ ਪਾਉਣੇ ਆ ਵੀ ਕੀ ਦੁਨੀਆ ਵਿੱਚ ਐਸੇ ਮਹਾਨ ਰਹਿਬਰ ਹੋਏ, ਧਰਮ ਦੇ ਆਗੂ ਹੋਏ, ਉਹਨਾਂ ਸਭ ਨੇ ਭਾਣਾ ਖੁਸ਼ੀ-ਖੁਸ਼ੀ ਮੰਨਿਆ ਹੈ ਕਿ ਨਹੀਂ? ਪ੍ਰਭੂ ਪਰਮੇਸ਼ਰ ਦੀ ਰਜ਼ਾ ਵਿੱਚ, ਭਾਣੇ ਵਿੱਚ ਸੁੱਖ ਦੁੱਖ ਨੂੰ ਸਮ ਕਰਕੇ ਮੰਨਣਾ, ਇਹ ਬੜੇ ਵਿਰਲੇ ਮਹਾਤਮਾ ਦੇ ਹਿੱਸੇ ਆਉਂਦਾ ਹੈ। ਰਹਿਬਰਾਂ ਪੈਗੰਬਰਾਂ ਨੂੰ ਜਦੋਂ ਤਸੀਹੇ ਦਿੱਤੇ ਗਏ ਨਾ ਕਤਲ ਕਰਨ ਦੇ ਲਈ, ਤੋ ਬੜੇ ਬੜੇ ਰਹਿਬਰ ਵੀ ਤਸੀਹਿਆਂ ਦਾ ਦੁੱਖ ਨਾ ਸਹਿਣ ਕਰਦੇ ਹੋਏ ਰੱਬ ਨੂੰ ਉਲਾਮਾ ਦਿੰਦੇ ਵੇਖੇ ਗਏ ਵੀ ਪ੍ਰਭੂ ਅਸੀਂ ਤੇ ਤੇਰੇ ਨਾਲ ਲੋਕਾਈ ਨੂੰ ਜੋੜਿਆ ਹੈ ਤੇ ਸਾਨੂੰ ਤੂੰ ਇਹ ਦੁੱਖ ਦੇ ਦਿੱਤਾ ਹੈ, ਤੋ ਇਹ ਦਰਦ ਅਸਹਿ ਹੈ, ਸਾਡੀ ਰੱਖਿਆ ਕਰ। ਚਾਹੇ ਕਿ ਉਹ ਮਹਾਂਪੁਰਸ਼ ਸ਼ਹੀਦ ਹੋਏ, ਦੁਨੀਆ ਨੇ ਉਹਨਾਂ ਦਾ ਅਦਬ ਕੀਤਾ ਹੈ, ਪਰ ਦੁੱਖ ਦੀ ਘੜੀ ਵਿੱਚ ਦੁਖੀ ਜ਼ਰੂਰ ਹੋਏ ਨੇ। ਬਹੁਤੀਆਂ ਉਦਾਹਰਨਾਂ ਨਾਲੋਂ ਮੈਂ ਇੱਕ ਵੱਡੇ ਧਰਮ ਦੇ ਆਗੂ ਦੀ ਉਦਾਹਰਣ ਦੇ ਦਿੰਦਾ। ਅੱਜ ਕੱਲ੍ਹ ਬੜਾ ਜ਼ੋਰ ਹੈ, ਤੁਹਾਡੀ ਆਰਥਿਕ ਹਾਲਤ ਦਾ ਫਾਇਦਾ ਉਠਾ ਕੇ ਪੈਸੇ ਦੇ ਕੇ ਬੜਾ ਉਹ ਧਰਮ ਤਬਦੀਲ ਕਰ ਰਹੇ ਨੇ ਈਸਾਈ ਲੋਕ। ਕਿਹਦੇ ਸਿਰ ਤੇ ਧਰਮ ਪ੍ਰਗਟ ਹੈ ਉਹਨਾਂ ਦਾ? ਬੜੇ ਮਹਾਨ ਪੈਗੰਬਰ ਹੋਏ ਨੇ ਜੀਸਸ ਕ੍ਰਾਈਸਟ। ਮੈਂ ਕੋਲੋਂ ਕੋਈ ਸਾਖੀ ਨਹੀਂ ਸੁਣਾਉਣ ਲੱਗਾ, ਮੈਂ ਬਾਈਬਲ ਪੜ੍ਹੀ ਹੈ, ਨਿਊ ਟੈਸਟਾਮੈਂਟ ਦੇ ਵਿੱਚ ਇਹ ਜ਼ਿਕਰ ਹੈ ਵੀ ਜਦੋਂ ਜੀਸਸ ਕ੍ਰਾਈਸਟ ਨੂੰ ਸਲੀਬ ਤੇ ਚੜਾਇਆ ਗਿਆ ਨਾ, ਹੱਥਾਂ ਵਿੱਚ ਕਿੱਲ ਠੋਕ ਦਿੱਤੇ ਗਏ, ਸਰੀਰ ਦੇ ਵਿੱਚ ਕਿੱਲ ਠੋਕੇ ਗਏ। On the Mount of Olives, Jesus knelt and prayed to God. ਜੀਸੂ ਨੇ ਦੁੱਖ ਦੇ ਵਿੱਚ ਇੱਕ ਪੁਕਾਰ ਕੀਤੀ ਅਕਾਲ ਪੁਰਖ ਅੱਗੇ, ਲਾਰਡ ਅੱਗੇ, ਪਰਮਾਤਮਾ ਅੱਗੇ। ਉਹ ਪੁਕਾਰ ਕੀ ਹੈ? ਇੰਗਲਿਸ਼ ਦੇ ਵਿੱਚ ਜ਼ਿਕਰ ਹੈ। ਕਹਿੰਦੇ ਨੇ, "Please take this cup of suffering away from me, yet I want your will, not mine." ਓ ਪਰਮਾਤਮਾ, ਇਹ ਦੁੱਖਾਂ ਦਾ ਪਿਆਲਾ ਮੇਥੋਂ ਦੂਰ ਕਰ ਦੇ, ਅਸਹਿ ਦੁੱਖ ਹੈ। ਇੰਨੇ ਦਰਦ ਦੇ ਵਿੱਚ ਨੇ, ਕਹਿਣਾ ਪੈ ਗਿਆ, ਪਰਮਾਤਮਾ ਮੁਸ਼ਕਲ ਹੈ, ਇਹ ਦੁੱਖ ਸਹਿਆ ਨਹੀਂ ਜਾ ਰਿਹਾ, ਦਰਦ ਦਾ ਨਿਵਾਰਨ ਕਰ। ਖੈਰ, ਉਹ ਸ਼ਹੀਦ ਹੋਏ, ਦੁਨੀਆ ਉਹਨਾਂ ਦਾ ਅਦਬ ਕਰਦੀ ਹੈ। ਹੁਣ ਆ ਤੈਨੂੰ ਦੱਸਾਂ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਰਹਿਬਰ ਕੌਣ ਹੈ, ਕਿਹਦੇ ਦਰ ਤੇ ਜਾਇਆਂ ਦੁੱਖ ਮਿਟਨੇ ਨੇ ਤੇਰੇ? ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ। ਭੰਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ। Guru Arjan is the supreme Lord. ਦੁੱਖਾਂ ਤੋਂ, ਰੋਗਾਂ ਤੋਂ, ਸੋਗਾਂ ਤੋਂ ਰਹਿਤ ਹਸਤੀ। ਜੀਸਸ ਲਈ ਦੁਨੀਆ ਕਹਿੰਦੀ ਹੈ, "He is the only son of Lord." ਉਹ ਰੱਬ ਦਾ ਇਕਲੌਤਾ ਫਰਜ਼ੰਦ ਹੈ। ਤੇ ਰੱਬ ਕੌਣ ਹੈ? ਰੱਬ ਗੁਰੂ ਅਰਜਨ ਸਾਹਿਬ ਸੱਚਾ ਪਾਤਸ਼ਾਹ ਹੈ। ਗੁਰੂ ਅਰਜਨ ਸਾਹਿਬ ਨੂੰ ਲਾਹੌਰ ਦੇ ਵਿੱਚ ਜਹਾਂਗੀਰ ਹੁਕਮ ਕਰਦਾ ਹੈ, ਜਾਂ ਕਲਮਾ ਪੜ੍ਹ ਲਓ ਤੇ ਜਾਂ ਫਿਰ ਮੌਤ ਦੇ ਲਈ ਤਿਆਰ ਹੋ ਜਾਓ। ਤੇ ਗੁਰੂ ਅਰਜਨ ਸਾਹਿਬ ਇੱਕ ਬਚਨ ਕਿਹਾ ਕਰਦੇ ਸਨ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਦੋ ਪੱਖ ਨੇ ਇਹਦੇ, ਇੱਕ ਤੇ ਹੰਕਾਰ ਰੂਪੀ ਸਿਰ ਵੱਢ ਦੇ, ਜੇ ਸਾਡੇ ਕੋਲ ਆਉਣਾ ਹੈ ਕਹਿੰਦੇ, ਜੇ ਮੁਕਤ ਹੋਣਾ ਹੈ ਤੇ ਸੱਚਖੰਡ ਵਿੱਚ ਜਗ੍ਹਾ ਹਾਸਲ ਕਰਨੀ ਹੈ। ਦੂਜਾ ਦੀਨ ਦੇ ਲਈ ਸਿਰ ਦੇ ਤੇ ਫਿਰ ਸਾਡੇ ਕੋਲ ਆ ਸਕਦਾ ਹੈ। ਇਹ ਨਿਰਾ ਥਿਓਰੈਟੀਕਲੀ ਗੁਰਾਂ ਨੇ ਲਿਖਿਆ ਹੀ ਨਹੀਂ ਹੈ, ਆਪਣੇ ਜੀਵਨ ਵਿੱਚ ਢਾਲ ਕੇ ਦਿਖਾਇਆ ਹੈ। ਮਹਾਰਾਜ ਕਹਿੰਦੇ, ਜਹਾਂਗੀਰ, ਮੈਂ ਧਰਮ ਨਹੀਂ ਬਦਲ ਸਕਦਾ, ਮੈਂ ਆਪਣੇ ਨਿਰਗੁਣ ਸਰੂਪ ਦੀ ਪੂਜਾ ਕਰਨ ਵਾਲਾ, ਨਾਮ ਜਪਣ ਵਾਲਾ ਹਾਂ, ਅਕਾਲ ਪੁਰਖ ਨੂੰ ਧਿਆਉਣ ਵਾਲਾ ਹਾਂ, ਕਲਮਾ ਨਹੀਂ ਪੜ੍ਹ ਸਕਦਾ। ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇੱਕ ਅਕਾਲ ਦੇ ਪੁਜਾਰੀ ਨੇ ਸਿੱਖ। ਕਹਿੰਦੇ ਫਿਰ ਤੁਹਾਡਾ ਕਤਲ ਹੋਵੇਗਾ। ਗੁਰੂ ਸਾਹਿਬ ਕਹਿੰਦੇ ਮੌਤ ਦਾ ਡਰ ਕਿਸ ਨੂੰ?
ਤੂੰ ਫਤਵਾ ਜਾਰੀ ਕਰ। ਫਾਰਸੀ ਦੇ ਵਿੱਚ ਜਹਾਂਗੀਰ ਨੇ ਇਹ ਬੋਲ ਕਹੇ ਸਨ, ਫਰਮੂਦਮ ਕੇ ਊਰਾ ਬਸ ਆਸ ਤੋਂ ਯਸਾ ਰਸਾਨੰਦ। ਮੈਂ ਫੁਰਮਾਨ ਕਰਦਾ ਹਾਂ ਗੁਰੂ ਅਰਜਨ ਨੂੰ ਯਾਸਾ ਦੇ ਕਾਨੂੰਨ ਤਹਿਤ ਕਤਲ ਕੀਤਾ ਜਾਵੇ। ਤੇ ਯਾਸਾ ਦਾ ਕਾਨੂੰਨ ਕਹਿੰਦਾ ਹੈ ਜਦੋਂ ਵੀ ਕਿਸੇ ਮਹਾਪੁਰਸ਼ ਦਾ ਕਤਲ ਕਰਨਾ ਹੈ ਉਹਦਾ ਲਹੂ ਸਾੜ ਦਿਓ। ਜੇ ਉਹਦੇ ਲਹੂ ਦਾ ਕਤਰਾ ਕਤਲ ਦਰਮਿਆਨ ਧਰਤੀ ਤੇ ਡਿੱਗ ਪਿਆ, ਉਹਦੇ ਚੋਂ ਭੂਤ ਪ੍ਰੇਤ ਪੈਦਾ ਹੋਣਗੇ ਤੇ ਕਤਲ ਕਰਨ ਵਾਲੇ ਨੂੰ ਦੁੱਖ ਦੇਣਗੇ। ਇਹ ਮੰਗੋਲੀਅਨਸ ਦੀ ਸੋਚ ਸੀ, ਉਹਨਾਂ ਦਾ ਹੀ ਇਹ ਲਾਅ ਸੀ, ਚੰਗੇਜ਼ ਖਾਂ ਵਰਗਿਆਂ ਨੇ ਲਾਅ ਬਣਾਇਆ ਸੀ। ਖੈਰ, ਤੁਹਾਨੂੰ ਸਮਝ ਪਵੇਗੀ ਕਿਉਂ ਤਤੀ ਤਵੀ ਬਹਾਇਆ ਗਿਆ, ਕਿਉਂ ਦੇਗ ਵਿੱਚ ਗੁਰੂ ਅਰਜਨ ਸਾਹਿਬ ਨੂੰ ਬਾਲਿਆ ਗਿਆ, ਸਿਰ ਕਿਉਂ ਨਹੀਂ ਕਲਮ ਕੀਤਾ, ਕਿਉਂਕਿ ਲਹੂ ਸਾੜਨਾ ਹੈ। ਔਰ ਜਹਾਂਗੀਰ ਯਾਸਾ ਦੇ ਕਾਨੂੰਨ ਨੂੰ ਮੰਨਦਾ ਸੀ, ਔਰੰਗਜ਼ੇਬ ਨਹੀਂ ਸੀ ਮੰਨਦਾ। ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਕਲਮ ਕਰਵਾਇਆ। ਖੈਰ, ਇਹ ਆਪੋ ਆਪਣੀ ਸੋਚ ਹੁੰਦੀ ਹੈ ਆਗੂਆਂ ਦੀ। ਜਹਾਂਗੀਰ ਨੇ ਮੁਰਤਜ਼ਾ ਖਾਨ ਦੇ ਹਵਾਲੇ ਕੀਤਾ ਗੁਰੂ ਅਰਜਨ ਸਾਹਿਬ ਨੂੰ। ਚੰਦੂ ਨੇ ਮੁਰਤਜ਼ਾ ਖਾਨ ਕੋਲੋਂ ਗੁਰੂ ਅਰਜਨ ਸਾਹਿਬ ਨੂੰ ਲੈ ਕੇ ਆਪਣੀ ਹਵੇਲੀ ਲਿਜਾਣਾ ਕੀਤਾ ਔਰ ਚਾਕਰਾਂ ਨੂੰ ਕਹਿੰਦਾ ਹੈ, ਕਹਿ ਚਾਕਰ ਸੋ ਦੇਗ ਉਬਾਰੀ, ਪਕਰੋ ਦੇਹੋ ਤਿਸੀ ਮੈਂ ਡਾਰੀ। ਕਹਿੰਦਾ ਦੇਗ ਉਬਾਲੋ ਪਾਣੀ ਦੀ, ਇਹ ਕਲਮਾ ਪੜ੍ਹਨ ਲਈ ਤਿਆਰ ਨਹੀਂ ਹੈ ਗੁਰੂ ਅਰਜਨ, ਇਹਨੂੰ ਉਬਲਦੀ ਦੇਗ ਵਿੱਚ ਬਿਠਾਓ ਤੇ ਜਦੋਂ ਦੁੱਖ ਭੋਗੇਗਾ ਆਪੇ ਈਨ ਮੰਨੇਗਾ। ਤੇ ਗੁਰੂ ਅਰਜਨ ਸਾਹਿਬ ਬਾਬਤ ਲਿਖਿਆ ਇਤਿਹਾਸ ਵਿੱਚ, ਤਬ ਸਤਿਗੁਰ ਉੱਠ ਆਪੇ ਗਏ, ਤਪਤ ਨੀਰ ਮਹਿ ਬੈਠਤ ਪਏ। ਮਹਾਰਾਜ ਆਪ ਉੱਠ ਕੇ ਦੇਗ ਵਿੱਚ ਬੈਠ ਗਏ। ਚੰਦੂ ਨੂੰ ਆਖਿਆ ਸੀ, ਤੂੰ ਪਾਪ ਕਰ ਰਿਹਾ ਹੈ, ਆਪਣੇ ਕਰਿੰਦਿਆਂ ਕੋਲੋਂ ਕਿਉਂ ਪਾਪ ਕਰਵਾਉਣਾ ਹੈ? ਮੈਨੂੰ ਕੋਈ ਡਰ ਹੈ ਮੌਤ ਦਾ? ਨਹੀਂ, ਮੈਂ ਖੁਦ ਦੇਗ ਵਿੱਚ ਬੈਠਾਂਗਾ। ਨਾਲੇ ਚੰਦੂ ਇਹ ਸਰੀਰ ਮਿਟੇਗਾ, ਇਹ ਤੇ ਮੈਂ ਚੋਲਾ ਧਾਰਿਆ ਹੈ, ਮੈਂ ਅਸਲ ਦੇ ਵਿੱਚ ਨਿਰਗੁਣ ਸਰੂਪ ਪਰਮੇਸ਼ਵਰ ਹਾਂ ਜੋ ਹਰ ਜ਼ਰੇ 'ਚ ਪ੍ਰਗਟ ਹਾਂ, ਮੈਨੂੰ ਮਿਟਾਇਆ ਨਹੀਂ ਜਾ ਸਕਦਾ। ਇੱਕ ਸਰੀਰ ਮਿਟੇਗਾ, ਮੈਂ ਨਵਾਂ ਸਰੀਰ ਧਾਰ ਲੈਣਾ ਹੈ, ਮੈਂ ਗੁਰੂ ਹਰਗੋਬਿੰਦ ਵਿੱਚ ਟਿਕ ਜਾਵਾਂਗਾ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ ਇਹ ਸੱਚ ਹੈ?
ਅਸੰਭਵ ਉਦਵਿਓ ਪੁਰਖ ਪੂਰਨ ਵਿਧਾਤੋ, ਅਸੰਭਵ ਹੈ ਜਿਸ ਦਾ ਦੁਨੀਆ ਤੇ ਆਉਣਾ, ਉਹ Akaal Purakh ਗੁਰੂ ਅਰਜਨ ਬਣ ਕੇ ਦੁਨੀਆ ਤੇ ਆਇਆ। That pervading Lord, self-existent, perfect primal Lord is called Guru Arjan. Guru Arjan ਖੁਦ ਆਇਆ ਹੈ। ਉਬਲਦੀ ਦੇਗ ਵਿੱਚ ਬੈਠੇ ਸਰੀਰ ਆਲੂ ਵਾਂਗੂ ਉਬਲ ਗਿਆ। ਦੇਗ ਚੋਂ ਉਠਾ ਕੇ ਤੱਤੀ ਤਵੀ ਕੀਤੀ ਗਈ, ਉੱਥੇ ਬਿਠਾਇਆ। ਜੇਠ ਹਾੜ ਦੀ ਗਰਮੀ, ਇਹ ਜੂਨ ਦਾ ਮਹੀਨਾ, ਸੀਸ ਤੇ ਤੱਤੀ ਰੇਤ ਇਸ ਲਈ ਪਾਈ ਗਈ ਵੀ ਤੱਤੀ ਤਵੀ ਤੇ ਬਹਿ ਕੇ ਵੀ ਸੀ ਨਹੀਂ ਕਰਦੇ। ਰੱਬ ਨੂੰ ਨਹੀਂ ਆਖਿਆ ਵੀ ਇਹ ਪੀੜ ਦਾ ਪਿਆਲਾ ਦੂਰ ਕਰ ਲੈ, ਮੇਥੋਂ ਜਰਿਆ ਨਹੀਂ ਜਾ ਰਿਹਾ, ਕਿਉਂਕਿ ਖੁਦ ਖੁਦਾ ਨੇ, ਉਹਨਾਂ ਨੂੰ ਪੀੜ ਹੈ ਹੀ ਨਹੀਂ ਹੈ, ਉਹਨਾਂ ਨੂੰ ਦਰਦ ਹੈ ਹੀ ਨਹੀਂ ਹੈ। ਸਦ ਜੀਵਨ ਅਰਜਨ ਅਮੋਲ ਆਜੋਨੀ ਸੰਭੋ, ਭਏ ਭੰਜਨ ਪਰ ਦੁਖ ਨਿਵਾਰ ਅਪਾਰ ਅਨੁਭਉ। ਗੁਰੂ ਅਰਜਨ ਦੁੱਖਾਂ ਤੋਂ ਰਹਿਤ ਹੈ, ਇਸੇ ਕਰਕੇ ਤੁਹਾਨੂੰ ਦੁੱਖਾਂ ਤੋਂ ਰਹਿਤ ਕਰ ਸਕਦਾ ਹੈ। ਜਿਹੜਾ ਆਪ ਦੁੱਖਾਂ ਵਿੱਚ ਹੈ, ਤੁਹਾਡੇ ਦੁੱਖ ਕਿੱਥੋਂ ਦੂਰ ਕਰੇ? ਤੇ ਸਾਡੇ ਕਮਲੇ ਲੋਕ ਉਧਰ ਨੂੰ ਦੌੜਨਗੇ, ਜਿਹੜਾ ਆਪ ਦੁੱਖਾਂ ਵਿੱਚ ਹੈ ਜੀ ਸਾਡਾ ਦੁੱਖ ਦੂਰ ਕਰ ਦਿਓ। ਦੁੱਖ ਦੂਰ ਕਰਨ ਵਾਲਾ ਉਹ ਜਿਹੜਾ ਆਪ ਦੁੱਖਾਂ ਤੋਂ ਰਹਿਤ ਹੈ, ਜਿਹਦੀ ਐਸੀ ਬੁਲੰਦ ਹਸਤੀ ਹੈ। ਗੁਰੂ ਅਰਜਨ ਸਦਾ ਜੀਵਨ ਬਖਸ਼ਣ ਵਾਲੇ ਨੇ ਔਰ ਸਦ ਰਹਿਣ ਵਾਲੇ ਪਰਮੇਸ਼ਵਰ ਦਾ ਸਰੂਪ ਨੇ ਜੋ ਅਜੂਨੀ ਹੈ। ਪੰਜ ਵਕਤ ਦੇ ਨਮਾਜ਼ੀ ਹਕੀਮ ਅੱਲਾ ਯਾਰ ਖਾਂ ਜੋਗੀ ਨੇ ਗੰਜੇ ਸ਼ਹੀਦਾਂ ਵਿੱਚ ਗਵਾਹੀ ਭਰੀ ਹੈ ਵੀ ਸੱਚ ਹੈ, ਗੁਰੂ ਅਰਜਨ ਨੇ ਸੀ ਨਹੀਂ ਆਖਿਆ। ਉਹ ਫਾਰਸੀ ਉਰਦੂ ਦਾ ਵਿਦਵਾਨ ਲਿਖਦਾ ਹੈ, ਅਕਬਰ ਵੀ ਪਿਆਦ ਮੇਰੇ ਦਰਬਾਰ ਮੇਂ ਆਇਆ, ਬਰਕਤ ਨੇ ਮੇਰੀ ਫਤਿਹ ਥਾ ਆਸਾਮ ਕਰਾਇਆ, ਮੈਨੇ ਬੁਤੋ ਬੁਤ ਖਾਨਾ ਖੁਦਾਈ ਭੁਲਾਇਆ, ਭਗਵਾਨ ਕਾ ਘਰ ਮੈਨੇ ਹੀ ਮਸਜਿਦ ਥਾ ਬਣਾਇਆ, ਬਾਲੂ ਕੀ ਤਪੀ ਰੇਤ ਮੇਰੇ ਤਨ ਪੇ ਪੜੀ ਥੀ, ਮੈਂ ਵੋ ਹੂੰ ਉਬਲਨੇ ਪੇ ਭੀ ਉਫ ਤੱਕ ਨਹੀਂ ਕੀ ਥੀ। ਕਹਿੰਦਾ ਗੁਰੂ ਅਰਜਨ ਉਹ ਹੈ ਜਿਹਦੇ ਸਿਰ ਤੇ ਤਤੀ ਰੇਤ ਪਈ, ਜਿਹੜਾ ਦੇਗ ਵਿੱਚ ਉਬਲਿਆ ਤਤੀ ਤਵੀ ਤੇ ਬੈਠਾ, ਪਰ ਐਸੀ ਬੁਲੰਦ ਹਸਤੀ ਹੈ ਗਲੂਏ ਚੋਂ ਸੀ ਨਹੀਂ ਨਿਕਲਿਆ, ਸਦਾ ਤੇਰਾ ਸ਼ੁਕਰ ਤੇਰਾ ਸ਼ੁਕਰ ਹੀ ਨਿਕਲਦਾ ਸੀ। ਇਹ ਹਸਤੀ ਹੈ ਗੁਰੂ ਅਰਜਨ ਦੀ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਰੱਬ ਨੂੰ ਨਹੀਂ ਕਿਹਾ ਦਰਦ ਬੜਾ ਹੈ ਦੂਰ ਕਰ ਦੇ, ਕਹਿੰਦੇ ਤੇਰਾ ਹੁਕਮ ਬੜਾ ਮਿੱਠਾ ਹੈ। ਚਾਹੇ ਫੁੱਲਾਂ ਦੀ ਸੇਜ ਤੇ ਬਿਠਾ ਤੇ ਚਾਹੇ ਤਤੀ ਤਵੀ ਤੇ ਬਹਾ, ਮੈਂ ਆਨੰਦ ਦੇ ਵਿੱਚ ਹਾਂ।
ਐਵੇਂ ਨਹੀਂ ਸ਼ਹੀਦਾਂ ਦੇ ਸਰਤਾਜ ਕਿਹਾ ਉਹਨਾਂ ਨੂੰ। ਸ਼ਹੀਦ ਬੜੇ ਨੇ, ਹੁਸੈਨ ਸ਼ਹੀਦ ਹੈ ਇਸਲਾਮ ਵਿੱਚ, ਜੀਸਸ ਕ੍ਰਾਈਸਟ ਸ਼ਹੀਦ ਨੇ ਕ੍ਰਿਸਚੀਅਨਿਟੀ ਵਿੱਚ, ਹਰ ਧਰਮ ਵਿੱਚ ਤੁਹਾਨੂੰ ਸ਼ਹੀਦ ਮਿਲਣਗੇ, ਪਰ ਸਰਤਾਜ ਲਫ਼ਜ਼ ਗੁਰੂ ਅਰਜਨ ਸਾਹਿਬ ਨਾਲ ਵਰਤਿਆ ਜਾਵੇਗਾ, ਕਿਉਂਕਿ ਗੁਰੂ ਅਰਜਨ ਦਰਦ ਤੋਂ ਰਹਿਤ ਨੇ। ਮਕਤਲ ਵਿੱਚ ਆਪ ਬੈਠਾ ਹੈ ਮਕਤੂਲ ਜਾ ਕੇ ਮੈਂ ਸਿਰ ਦੇਣ ਲਈ ਤਿਆਰ ਹਾਂ। ਬੜੇ ਸ਼ਹੀਦ ਧਰਮ ਲਈ ਹੋਏ ਔਰ ਦਰਦ ਉਹਨਾਂ ਨੇ ਮਨਾਇਆ ਏ। ਗੁਰੂ ਅਰਜਨ ਨੂੰ ਕੋਈ ਦਰਦ ਨਹੀਂ ਹੈ। ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜ। My true Guru is totally independent. ਉਹ ਕਿਸੇ ਅੱਗੇ ਨਹੀਂ ਝੁਕਦੇ, ਨਾ ਦਰਦ ਅੱਗੇ, ਨਾ ਹੁਕਮਰਾਨਾਂ ਅੱਗੇ। ਭਾਈ ਨੰਦ ਲਾਲ ਜੀ ਕਹਿੰਦੇ ਉਹ ਦੁੱਖਾਂ ਨੂੰ ਦੂਰ ਕਰਦਾ ਹੈ, ਕਿਉਂਕਿ ਉਹ ਆਪ ਦੁਖੀ ਨਹੀਂ। ਜੇ ਤੈਨੂੰ ਰੋਗ ਹੈ, ਤੈਨੂੰ ਸੋਗ ਹੈ, ਤੈਨੂੰ ਤਕਲੀਫ ਹੈ, ਤੇਰੇ ਘਰ ਵਿੱਚ ਗਰੀਬੀ ਹੈ, ਗੁਰੂ ਅਰਜਨ ਦਾ ਨਾਮ ਧਿਆਇਆ ਕਰ, ਰੋਗ ਵੀ ਮਿਟਣਗੇ, ਡਿਪਰੈਸ਼ਨ ਸੋਗ ਵੀ ਮਿਟੇਗਾ, ਨਿਰਧਨਤਾ ਵੀ ਤੇਰੀ ਜਾਂਦੀ ਰਵੇਗੀ। ਹੱਕ ਸ਼ਿਕੋਹੋ ਵਾ ਹਕੀਕਤ ਪਰਵਰ ਅਲਾ ਅਜ਼ਮਤ ਫੈਜ਼ ਗੁਸਤਰ। ਭਾਈ ਨੰਦ ਲਾਲ ਕਹਿੰਦੇ ਐ ਗੁਰੂ ਅਰਜਨ, ਸੱਚਾਈ ਦੇ ਦਬਦਬੇ ਵਾਲੇ ਹੋ, ਸੱਚ ਲਈ ਸਿਰ ਦੇਣ ਵਾਲੇ ਹੋ, ਕਿਸੇ ਦੇ ਅਧੀਨ ਨਹੀਂ, ਅਕਾਲ ਪੁਰਖ ਤੁਸੀਂ ਆਪ ਹੋ। ਤੁਹਾਡੇ ਵਿੱਚ ਇੰਨੀ ਸ਼ਕਤੀ ਹੈ, ਦਾਸਾਂ ਨੂੰ ਵਡਿਆਈ ਦਿੰਦੇ ਹੋ ਤੇ ਮਿਹਰਾਂ ਖਿਲਾਰਦੇ ਹੋ, ਝੋਲੀਆਂ ਭਰਦੇ ਹੋ। ਦੁੱਖ ਸੁੱਖ ਵਿੱਚ ਸਮ ਅਵਸਥਾ ਤੁਸੀਂ ਬਖਸ਼ਦੇ ਹੋ। ਸਭ ਤੋਂ ਵੱਡੇ ਗੁਰੂ ਅਰਜਨ, ਸਤਿਗੁਰ ਮੇਰਾ ਵੱਡ ਸਮਰੱਥਾ ਜੀਏ ਸਮਾਲੀ ਤਾਂ ਸਭ ਦੁੱਖ ਲੱਥਾ, ਚਿੰਤਾ ਰੋਗ ਗਈ ਹਉ ਪੀੜਾ ਆਪ ਕਰੇ ਪ੍ਰਿਤਪਾਲਾ ਜੀਓ। ਗੁਰੂ ਮੇਰਾ ਸਮਰੱਥ ਹੈ, my Guru is absolutely all powerful. ਤੇ ਜਿਹੜਾ ਵੀ ਗੁਰੂ ਅਰਜਨ ਦੀ ਸ਼ਰਨ ਜਾਵੇਗਾ ਸਭ ਦੁੱਖ ਲੱਥਾ। ਮੈਡੀਕਲ ਸਾਇੰਸ ਨੇ ਜੇ ਤੈਨੂੰ ਜਵਾਬ ਦਿੱਤਾ ਭਾਈ ਤੇਰੇ ਰੋਗ ਦਾ ਇਲਾਜ ਨਹੀਂ, ਆ ਗੁਰੂ ਅਰਜਨ ਦੇ ਘਰ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਸਾਰੇ ਹੀ ਦੁੱਖ ਤੇਰੇ ਲਾਹ ਦਵੇਗਾ। Your all sorrows will depart away. ਕੋਈ ਤਕਲੀਫ ਨਹੀਂ ਤੇਰੇ ਜੀਵਨ ਵਿੱਚ ਰਵੇਗੀ। ਸਭ ਤੋਂ ਵੱਡਾ ਰੋਗ ਕੀ ਹੈ? ਚਿੰਤਾ ਰੋਗ। ਗਈ ਹਉ ਪੀੜਾ, ਇਹ ਵੀ ਜਾਂਦਾ ਰਵੇਗਾ, ਆਪ ਤੇਰੀ ਪਾਲਣਾ ਕਰੇਗਾ। ਐਸੇ ਗੁਰੂ ਅਰਜਨ ਦੀ ਸ਼ਰਨ ਆਓ ਜਿਹੜਾ ਆਪ ਭਾਣਾ ਮੰਨਦਾ ਏ ਔਰ ਐਸੀ ਅਵਸਥਾ ਬਖਸ਼ ਦਿੰਦਾ ਏ ਹਰ ਇਨਸਾਨ ਨੂੰ, ਜਿੰਨੀ ਚਾਹੇ ਤਕਲੀਫ ਆ ਜਾਵੇ, ਕੰਡਿਆਂ ਦੀ ਸੇਜ ਵੀ ਮਖਮਲੀ ਜਾਪੇਗੀ, ਐਸੀ ਅਜ਼ਮਤ ਗੁਰੂ ਅਰਜਨ ਬਖਸ਼ ਦਿੰਦੇ ਨੇ। ਸੋ ਵਿਰਲਿਆਂ ਨੂੰ ਭਾਣਾ ਭਾਇਆ ਹੈ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਪਰਮਾਤਮਾ ਵਿੱਚ ਉਹੀ ਇੱਕਮਿਕ ਹੋਇਆ ਜਿਹਨੇ ਭਾਣਾ ਮੰਨਿਆ, ਉਹਨੂੰ ਹੀ ਸਦਾ ਸੁੱਖ ਹੈ। ਤੁਸੀਂ ਮੈਨੂੰ ਦੱਸੋ ਵੀ ਜਿਹੜਾ ਬੰਦਾ ਤੁਹਾਡੇ ਆਖੇ ਹੀ ਨਾ ਲੱਗੇ, ਹਰ ਗੱਲ ਤੇ ਤਿਊੜੀਆਂ ਪਾਵੇ, ਜਵਾਬ ਦਵੇ, ਜ਼ਬਾਨ ਲੜਾਵੇ, ਉਹ ਤੁਹਾਨੂੰ ਚੰਗਾ ਲੱਗਦਾ? ਨਹੀਂ ਲੱਗੇਗਾ। ਕੌਣ ਚੰਗਾ ਲੱਗਦਾ? ਜਿਹੜਾ ਭਾਣਾ ਮੰਨੇ ਤੁਹਾਡਾ, ਬਚਨ ਮੰਨੇ ਤੁਹਾਡਾ। ਤੋ ਅਕਾਲ ਪੁਰਖ ਨੂੰ ਉਹੀ ਭਾਉਂਦਾ ਏ ਜਿਹੜਾ ਸਿਰ ਮੱਥੇ ਉਹਦਾ ਹੁਕਮ ਮੰਨਦਾ ਹੈ। ਫਿਰ ਐਸੀ ਅਵਸਥਾ ਦੇ ਦਿੰਦੇ ਨੇ, ਦੁੱਖ ਵਿੱਚ ਤੱਤੀ ਤਵੀ ਤੇ ਵੀ ਉਹਨੂੰ ਸੁੱਖ ਮਿਲਦਾ ਹੈ। ਤੋ ਭਾਣਾ ਮੰਨਣ ਵਾਲਾ ਸਦਾ ਸੁਖੀ ਹੈ। ਪਰ ਬਹੁਤ ਵਿਰਲੀਆਂ ਹਸਤੀਆਂ ਇਸ ਰੂਹੇ ਜ਼ਮੀਨ ਤੇ ਨੇ ਜਿਨ੍ਹਾਂ ਨੇ ਖਿੜੇ ਮੱਥੇ ਭਾਣਾ ਮੰਨਿਆ ਹੈ। ਗੱਲਾਂ ਕਰਨੀਆਂ ਗੁਰੂ ਅਰਜਨ ਸਾਹਿਬ ਕਹਿੰਦੇ ਸੌਖੀਆਂ ਨੇ, ਤੋ ਕਠਿਨ ਹੈ ਭਾਣਾ ਮੰਨਣਾ।